ਥੋੜ੍ਹਾ ਜਿਹਾ ਆਪਣਾ ਬੈਕਗਰਾਉਂਡ ਬਾਰੇ ਦੱਸੋ ਕਿ ਹੁਸ਼ਿਆਰਪੁਰ ਜਦੋਂ ਮੁੰਡਾ ਪੜ੍ਹਦਾ ਹੁੰਦਾ ਸੀਗਾ ਮਨਦੀਪ ਕੁਮਾਰ, ਉਦੋਂ ਹੀ ਉਹਦੇ ਖਿਆਲਾਂ ਦੇ ਵਿੱਚ ਇਹ ਸੀਗਾ ਕਿ ਮੈਂ ਡਾਇਰੈਕਸ਼ਨ ਵਾਲੇ ਪਾਸੇ ਜਾਣਾ, ਜਾਂ ਮੈਨੂੰ ਫਿਲਮਾਂ ਪ੍ਰਭਾਵਿਤ ਕਰਦੀਆਂ, ਜਾਂ ਮੈਨੂੰ ਕੈਰੈਕਟਰ ਪ੍ਰਭਾਵਿਤ ਕਰਦੇ ਨੇ, ਜਾਂ ਮੈਨੂੰ ਕੋਈ actor ਪ੍ਰਭਾਵਿਤ ਕਰਦੇ ਨੇ?
ਮਤਲਬ ਦੇਖੋ, ਆਪਾਂ ਬੜੀ ਹੰਬਲ ਬੈਕਗਰਾਉਂਡ ਤੋਂ ਆ। ਮੈਂ ਪਰਸਨਲੀ ਆਪਣਾ ਇੱਕ ਮਿਡਲ ਕਲਾਸ ਫੈਮਿਲੀ ਤੋਂ ਆ ਔਰ ਮੇਰੇ ਮੰਮੀ ਪਾਪਾ ਗਵਰਨਮੈਂਟ ਜੌਬ 'ਚ ਵਰਕਿੰਗ ਸੀਗੇ।
ਇਨ ਹੁਸ਼ਿਆਰਪੁਰ?
ਹਾਂਜੀ, ਅਨੁਸਾਰ ਮੇਰੇ ਪਾਪਾ ਦੀ ਚਲੋ ਪੋਸਟਿੰਗਸ ਕਈ ਵਾਰ ਚੰਡੀਗੜ੍ਹ ਰਹੀਆਂ, ਪੰਜਾਬ ਗਵਰਨਮੈਂਟ ਦੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ 'ਚ ਐਡੀਸ਼ਨਲ ਡਾਇਰੈਕਟਰ ਰਿਟਾਇਰ ਹੋਏ ਮੇਰੇ ਪਾਪਾ। ਮੇਰੇ ਮੋਮ ਵੀ ਟੀਚਰ ਰਹਿ ਚੁੱਕੇ ਆ ਗਵਰਨਮੈਂਟ ਸਕੂਲ 'ਚ। ਅਤੇ ਸਾਨੂੰ ਹਮੇਸ਼ਾ ਇੱਕ ਇੱਕ ਅਕੈਡਮਿਕ ਐਨਵਾਇਰਮੈਂਟ ਹੀ ਮਿਲਿਆ ਘਰੇ ਕਿ ਪੜ੍ਹਨਾ ਬਹੁਤ ਜ਼ਰੂਰੀ ਹੈ ਔਰ ਇਸ ਚੀਜ਼ 'ਚ ਮੈਂ ਫਰਮ ਬਿਲੀਵ ਕਰਦਾ। ਅਗਰ ਆਪਾਂ ਇਹ ਕਰੀਏ ਯਾਰ ਕੱਲ੍ਹ ਨੂੰ ਡਿਗਰੀ ਲੈ ਕੇ ਵੀ ਵਿਹਲੇ ਘੁੰਮਣਾ ਕਿ ਮੈਂ ਕੁਛ ਹੋਰ ਹੀ ਕਰ ਲਈਏ ਆਪਾਂ, ਚਲੋ ਰੀਲਾਂ ਤੋਂ ਪੈਸਾ ਆ ਰਿਹਾ ਤਾਂ ਰੀਲਾਂ ਬਣਾ ਲਈਏ, ਕਾਹਨੂੰ ਪੜ੍ਹਨਾ, ਇਹ ਇਹ ਗਲਤ ਸੋਚ ਹੈ। ਤੁਸੀਂ ਕਰੋ, ਸਕਿੱਲ ਸੈੱਟ ਸਿੱਖੋ ਆਪਣਾ, ਬਟ ਇੱਕ ਬੇਸਿਕ ਐਜੂਕੇਸ਼ਨ ਲੈਣੀ ਬਹੁਤ ਜ਼ਰੂਰੀ ਹੈ ਅਤੇ ਪ੍ਰੋਪਰ ਆਪਾਂ ਲਈ ਹੈ। I academically I was I was good.
ਜੀ।
ਅੱਛਾ, ਆਪਾਂ ਵਧੀਆ ਕਾਲਜ ਤੋਂ ਪਾਸ ਆਊਟ ਹੋਏ ਹਾਂ। ਅਤੇ ਜਦੋਂ ਜਿੱਥੇ ਤੱਕ ਫਿਲਮ ਮੇਕਿੰਗ ਦਾ ਸਵਾਲ ਹੈ, ਇਹ ਇਹ ਰੁਝਾਨ ਅੰਦਰ ਹੀ ਹੁੰਦਾ ਬੰਦੇ ਦੇ।
ਕਿਉਂਕਿ ਤੁਹਾਡੀ ਲਾਈਫ ਦਾ ਮੈਨੂੰ ਲੱਗਦਾ ਵੱਡਾ ਯੂ ਟਰਨ ਹੋਊਗਾ ਕਿ ਜਦੋਂ ਇੱਕ ਇੰਜੀਨੀਅਰ ਫਿਲਮ ਮੇਕਿੰਗ ਵਾਲੇ ਪਾਸੇ ਜਾਂਦਾ ਹੈ।
ਬਿਲਕੁਲ ਵੱਡਾ ਯੂ ਟਰਨ ਸੀਗਾ ਔਰ ਉਹਦੇ 'ਚ ਕਾਫੀ ਰੈਜ਼ਿਸਟੈਂਸ ਵੀ ਸੀਗੀਆਂ, ਖਾਸ ਕਰਕੇ ਤੁਹਾਡੇ ਪੇਰੈਂਟਸ ਨਾ ਤੁਹਾਨੂੰ ਤੰਗ ਹੁੰਦਾ ਨਹੀਂ ਦੇਖਣਾ ਚਾਹੁੰਦੇ ਲਾਈਫ 'ਚ। ਉਹਨਾਂ ਨੇ ਤੁਹਾਡੇ ਤੋਂ ਵੱਧ ਜ਼ਿੰਦਗੀ ਦੇਖੀ ਹੈ ਅਤੇ ਹੋ ਸਕਦਾ ਅਗਰ ਉਹਨਾਂ ਨੂੰ ਫਿਲਮ ਮੇਕਿੰਗ ਦੇ ਫੀਲਡ ਦਾ ਨਹੀਂ ਵੀ ਪਤਾ, ਪਰ ਉਹਨਾਂ ਨੂੰ ਇੰਨਾ ਪਤਾ ਹੈ ਕਿ ਯਾਰ ਉੱਥੇ ਕਿਤੇ ਮੇਰਾ ਬੱਚਾ ਪਰੇਸ਼ਾਨ ਨਾ ਹੋ ਜੇ, ਦੁਖੀ ਨਾ ਹੋ ਜੇ, ਕਿੱਦਾਂ ਕਰੇਗਾ, ਹੈ ਨਾ।
ਜੀ।
ਉਹ ਚੈਲੰਜਸ ਔਰ ਮੁਸ਼ਕਿਲਾਂ ਬਹੁਤ ਆਉਂਦੀਆਂ। ਹਰ ਬੰਦਾ ਆਪਣੇ ਤਾਪ 'ਚੋਂ ਲੰਘਦਾ ਹੈ। ਹਰ ਜ਼ਿੰਦਗੀ, ਹਰ ਬੰਦੇ ਦੀ ਜ਼ਿੰਦਗੀ 'ਚ ਇੱਕ ਨਾ ਸੇਕ ਲੱਗਦਾ ਹੀ ਹੈ ਔਰ ਫੇਜ਼ ਉਹ ਆਉਂਦਾ ਹੀ ਹੈ ਜਿਸ 'ਚੋਂ ਲੰਘਣਾ ਪੈਂਦਾ। ਆਪਾਂ ਵੀ ਲੰਘੇ ਉਸ ਚੀਜ਼ ਤੋਂ, ਅਵੋਇਡ ਨਹੀਂ ਕਰ ਸਕਦੇ ਉਸ ਚੀਜ਼ ਨੂੰ। ਅਤੇ ਆਪਾਂ ਮਿਹਨਤ ਬਹੁਤ ਕੀਤੀ ਹੈ। ਟੀਚਾ ਚਲੋ ਇੱਕ ਸੀਗਾ ਮਾਇੰਡ 'ਚ ਕਿ ਆਪਾਂ ਇਹ ਫੀਲਡ 'ਚ ਆਪਾਂ ਕੁਛ ਕਰਨਾ ਹੈ ਔਰ ਇਹਦੀ ਪ੍ਰੋਪਰ ਐਜੂਕੇਸ਼ਨ ਲਈਏ, ਆਪਾਂ ਸਿੱਖ ਕੇ ਆਏ ਹਾਂ ਇਸ ਫੀਲਡ 'ਚ। ਅਤੇ ਹੌਲੀ ਹੌਲੀ ਕਰਦੇ ਕਰਦੇ ਯਾਰ ਫਿਰ ਬਹੁਤ ਹੀ ਜ਼ੋਰ ਦੀ ਚਾਹੋ ਤਾਂ ਕੋਈ ਰਾਹ ਖੁੱਲ੍ਹ ਹੀ ਜਾਂਦਾ, ਮੈਨੂੰ ਇੱਦਾਂ ਲੱਗਦਾ। ਅਤੇ ਰਾਹ ਇੱਕ ਇੱਕ ਕਰਕੇ ਖੁੱਲ੍ਹਦੇ ਗਏ। ਫਿਰ ਹੁਣ ਆਪਾਂ ਲੱਗੇ ਹਾਂ, ਹਾਲੇ ਵੀ ਕੰਮ 'ਤੇ ਲੱਗੇ ਹਾਂ।